ਇੱਕ ਦੇਖੋ, ਇਹ ਇੰਡਸਟਰੀ ਦਾ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਇੱਕ ਫੇਸ ਦਾ ਦੋ ਹਜ਼ਾਰ ਸੋਲਾਂ ਦਾ ਹੋਣਾ, ਪੂਰੇ ਪੰਜਾਬ ਦਾ ਇਹ ਤੀਹ ਪੈਂਤੀ ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ ਚਾਲੀ ਸਾਲ ਪਹਿਲਾਂ ਹੋਏ ਸੀ ਅਲਾਟ। ਇਹ ਇਹ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ, ਦੋ ਹਜ਼ਾਰ ਸੋਲਾਂ ਤੋਂ ਤਾਂ ਆਪਾਂ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ ਤੀਹ ਪੈਂਤੀ ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ, ਦੇਖੋ, ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁ- ਨੁਕਸਾਨ ਹੁੰਦਾ ਸੀ? ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ। ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ, ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ, ਉਹੀ ਤੁਹਾਡੇ ਨਾਮ ਹੈ ਨਹੀਂ, ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਅਸੀਂ ਕਿੱਦਾਂ ਦੇ ਦਈਏ? ਇਹ ਫਿਰ ਇੰਡਸਟਰੀ ਕੀ ਕਰਦੀ ਸੀ? ਕੋਰਟ 'ਚ ਜਾਂਦੀ ਸੀ, ਸਟੇ ਲਿਆਂਦੀ ਸੀ, ਕੁਝ ਲਿਆਂਦੀ ਸੀ, ਉਹ ਬੈਂਕ ਵਾਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ। ਹੁਣ ਅਹ, ਰਜਨੀਸ਼ ਜੀ ਨੇ, ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ ਅੱਠ ਪਰਸੈਂਟ, ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ 'ਚ ਗਿਆ, ਉਹਨਾਂ ਕੋਲ ਚੌਦਾਂ ਚੌਦਾਂ ਪਰਸੈਂਟ ਦੇ ਵੀ ਸੀਗੇ ਆਰਡਰ, ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ। ਮਤਲਬ ਕੋਈ ਅੱਠ ਪਰਸੈਂਟ ਲਈ ਬੈ- ਉਹ- ਉਹ ਆਪਣਾ ਅੱਠ ਪਰਸੈਂਟ ਵਾਲਾ ਦਿਖਾ ਰਹੇ ਸੀ, ਉਹ ਆਪਣਾ ਬਾਰਾਂ ਚੌਦਾਂ ਪਰਸੈਂਟ ਵਾਲਾ ਦਿਖਾ ਰਹੇ ਸੀ। ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ, ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ ਅੱਠ ਪਰਸੈਂਟ ਮੰਗਿਆ। ਵਿੱਚੋਂ ਮੈਨੂੰ ਪਤਾ ਅਹੂਜਾ ਸਾਹਿਬ ਵੀ ਸੋਚਦੇ ਹੋਣੇ, ਬੱਸੀ ਸਾਹਿਬ ਵੀ ਸੋਚਦੇ ਹੋਣੇ, ਸਾਰੇ ਵੀ ਚੱਲ ਯਾਰ ਅੱਠ ਦਾ ਨਾ ਹੋ ਜਾਊ, ਪਰ ਦੇਖੋ ਅੱਠ ਦਾ ਅੱਠ ਮੰਨਿਆ ਗਿਆ, ਇਹ ਬੜੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਸਵਾ ਅੱਠ ਨਹੀਂ ਉਹਨਾਂ ਨੇ ਕਿਹਾ, ਸਾਢੇ ਅੱਠ ਨਹੀਂ ਕਿਹਾ, ਅੱਠ ਦਾ ਅੱਠ ਪਰਸੈਂਟ ਮੰਨਿਆ ਗਿਆ ਔਰ ਇਹ ਹੋ ਗਿਆ। ਇਹ ਮੈਂ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ। ਮੈਨੂੰ ਵੀ ਕਹਿੰਦੇ ਸੀ ਜਦੋਂ ਇਕੱਲੇ ਹੁੰਦੇ ਸੀ, ਅਰੋੜਾ ਸਾਹਿਬ ਅੱਧਾ ਪਰਸੈਂਟ ਇੱਕ ਪਰਸੈਂਟ ਉੱਪਰ ਥੱਲੇ ਪਰ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ। ਦੂਜੀ ਗੱਲ, ਇਹਦੇ ਨਾਲ ਪੂਰੇ ਪੰਜਾਬ 'ਚ ਗਿਆਰਾਂ ਸੌ ਪੰਜਾਹ ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ, ਔਰ ਚਾਰ ਸੌ ਕਰੋੜ ਤੋਂ ਉੱਪਰ ਫਾਇਦਾ ਹੋਏਗਾ। ਇੱਕ ਦੇਖੋ, ਇਹ ਇੰਡਸਟਰੀ ਦਾ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਇੱਕ ਫੇਸ ਦਾ ਦੋ ਹਜ਼ਾਰ ਸੋਲਾਂ ਦਾ ਹੋਣਾ, ਪੂਰੇ ਪੰਜਾਬ ਦਾ ਇਹ ਤੀਹ ਪੈਂਤੀ ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ ਚਾਲੀ ਸਾਲ ਪਹਿਲਾਂ ਹੋਏ ਸੀ ਅਲਾਟ। ਇਹ ਇਹ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ, ਦੋ ਹਜ਼ਾਰ ਸੋਲਾਂ ਤੋਂ ਤਾਂ ਆਪਾਂ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ ਤੀਹ ਪੈਂਤੀ ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ, ਦੇਖੋ, ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁ- ਨੁਕਸਾਨ ਹੁੰਦਾ ਸੀ? ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ। ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ, ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ, ਉਹੀ ਤੁਹਾਡੇ ਨਾਮ ਹੈ ਨਹੀਂ, ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਅਸੀਂ ਕਿੱਦਾਂ ਦੇ ਦਈਏ? ਇਹ ਫਿਰ ਇੰਡਸਟਰੀ ਕੀ ਕਰਦੀ ਸੀ? ਕੋਰਟ 'ਚ ਜਾਂਦੀ ਸੀ, ਸਟੇ ਲਿਆਂਦੀ ਸੀ, ਕੁਝ ਲਿਆਂਦੀ ਸੀ, ਉਹ ਬੈਂਕ ਵਾਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ। ਹੁਣ ਅਹ, ਰਜਨੀਸ਼ ਜੀ ਨੇ, ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ ਅੱਠ ਪਰਸੈਂਟ, ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ 'ਚ ਗਿਆ, ਉਹਨਾਂ ਕੋਲ ਚੌਦਾਂ ਚੌਦਾਂ ਪਰਸੈਂਟ ਦੇ ਵੀ ਸੀਗੇ ਆਰਡਰ, ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ। ਮਤਲਬ ਕੋਈ ਅੱਠ ਪਰਸੈਂਟ ਲਈ ਬੈ- ਉਹ- ਉਹ ਆਪਣਾ ਅੱਠ ਪਰਸੈਂਟ ਵਾਲਾ ਦਿਖਾ ਰਹੇ ਸੀ, ਉਹ ਆਪਣਾ ਬਾਰਾਂ ਚੌਦਾਂ ਪਰਸੈਂਟ ਵਾਲਾ ਦਿਖਾ ਰਹੇ ਸੀ। ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ, ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ ਅੱਠ ਪਰਸੈਂਟ ਮੰਗਿਆ। ਵਿੱਚੋਂ ਮੈਨੂੰ ਪਤਾ ਅਹੂਜਾ ਸਾਹਿਬ ਵੀ ਸੋਚਦੇ ਹੋਣੇ, ਬੱਸੀ ਸਾਹਿਬ ਵੀ ਸੋਚਦੇ ਹੋਣੇ, ਸਾਰੇ ਵੀ ਚੱਲ ਯਾਰ ਅੱਠ ਦਾ ਨਾ ਹੋ ਜਾਊ, ਪਰ ਦੇਖੋ, ਅੱਠ ਦਾ ਅੱਠ ਮੰਨਿਆ ਗਿਆ, ਇਹ ਬੜੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਸਵਾ ਅੱਠ ਨਹੀਂ ਉਹਨਾਂ ਨੇ ਕਿਹਾ, ਸਾਢੇ ਅੱਠ ਨਹੀਂ ਕਿਹਾ, ਅੱਠ ਦਾ ਅੱਠ ਪਰਸੈਂਟ ਮੰਨਿਆ ਗਿਆ ਔਰ ਇਹ ਹੋ ਗਿਆ। ਇਹ ਮੈਂ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ। ਮੈਨੂੰ ਵੀ ਕਹਿੰਦੇ ਸੀ ਜਦੋਂ ਇਕੱਲੇ ਹੁੰਦੇ ਸੀ, ਅਰੋੜਾ ਸਾਹਿਬ, ਅੱਧਾ ਪਰਸੈਂਟ, ਇੱਕ ਪਰਸੈਂਟ ਉੱਪਰ ਥੱਲੇ ਪਰ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ। ਦੂਜੀ ਗੱਲ, ਇਹਦੇ ਨਾਲ ਪੂਰੇ ਪੰਜਾਬ 'ਚ ਗਿਆਰਾਂ ਸੌ ਪੰਜਾਹ ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ ਔਰ ਚਾਰ ਸੌ ਕਰੋੜ ਤੋਂ ਉੱਪਰ ਫਾਇਦਾ ਹੋਏਗਾ।